ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਦੁਲਚੀਪੁਰ ਪਹੁੰਚ ਚੁੱਕੇ ਆ ਬਾਈ ਸਿੰਧੂ ਹੋਣਾ ਕੋਲ। ਦੇਖੋ ਬਾਈ ਨੇ ਅੱਜ ਵੀ ਕੋਈ ਅੱਠ ਨੌ ਦੇ ਲਗਭਗ ਝੋਟੀਆਂ ਲੈ ਕੇ ਆਂਦੀਆਂ, ਸਾਰਾ ਮਾਲ ਹੀ ਹਰਿਆਣਾ ਤੋਂ ਲੈ ਕੇ ਆਂਦਾ, ਨਾਲ ਮੀਣੀਆਂ ਮੂਣੀਆਂ ਕਈ ਤਰ੍ਹਾਂ ਵੈਰਾਈਟੀਆਂ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਜੀ ਸੰਦੀਪ ਜੀ, ਕੀ ਹਾਲ ਹੈ? ਬਸ ਚੜ੍ਹਦੀ ਕਲਾ ਜੀ, ਬਸ ਚੜ੍ਹਦੀ ਕਲਾ ਜੀ।
ਮੇਰਾ ਜੀ ਮੇਰਾ, ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਵਧੀਆ, ਬਾਬੇ ਦੀ ਮਿਹਰ ਹੈ, ਚੱਲੀ ਜਾਂਦਾ।
ਆ ਤਾਂ ਸਾਰੇ ਹੁਣੇ ਝੋਟੇ ਕੱਢ ਕੇ ਲੈ ਆਂਦੇ ਤੁਸੀਂ।
ਹਾਂ, ਬਸ ਆ ਕੱਲ ਹੀ ਅਜੇ ਆਈਆਂ ਮੱਝਾਂ, ਜੇ ਦਿਹਾੜੀ ਡੰਗ ਰੋਕੇ ਪਾਉਣ ਵਾਲੀਆਂ, ਫੇਰ ਤੁਸੀਂ ਆਉਣਾ ਸੀ ਤੇ ਫੇਰ ਮੈਂ ਕਿਹਾ ਚੱਲ ਵੀਡੀਓ ਪਾ ਹੀ ਦਿੰਨੇ ਅੱਜ, ਨਾਲੇ ਮੱਝਾਂ ਸਵੇਰੇ ਹੋਰ ਆਉਣੀਆਂ ਸੀ ਤੇ ਫੇਰ ਬੰਨਣ ਨੂੰ ਵੀ ਥਾਂ ਉਹਨਾਂ ਕਿ ਮੈਂ ਕਿਹਾ ਚੱਲ ਦਿਹਾੜੀ ਉਧਰੋਂ ਮਾਲ ਸਾਰਾ ਸਰਸੇ ਦੇ ਵਿੱਚ ਕੱਲੀ ਕੱਲੀ ਮੈਂਹ ਦਾ ਰਿਕਾਰਡ ਮੇਰੇ ਕੋਲ ਵੀਡੀਓ ਬਣੀ ਹੋਊਗੀ।
ਹਾਂਜੀ ਹਾਂਜੀ। ਨਹੀਂ ਨਹੀਂ ਚਲੋ। ਅੱਛਾ ਅੱਛਾ, ਉਧਰ ਉਧਰ ਲੈ ਕੇ ਆਂਦੇ।
ਇਹ ਨਹੀਂ ਵੀ ਮੈਂ ਲਊ ਉੱਥੋਂ ਤੇ ਕੋਪਾਂ ਕੱਢ ਕੇ ਵੇਚ ਦੇ, ਜਿਹੜੇ ਬੰਦੇ ਨੇ ਲੈਣਾ ਉਹਨੂੰ ਵੀਡੀਓ ਵਿੱਚ ਵਿਖਾਊਂ ਬਣੀ, ਜਿਹੜੇ ਪਿੰਡ ਦੀ ਜਿੱਥੋਂ ਦੀ ਮੈਂ ਲਈ ਹੋਊ, ਕੱਲੇ ਕੱਲੀ ਮੈਂਹ ਦਾ ਮੇਰੇ ਕੋਲ ਰਿਕਾਰਡ ਹੈ ਜਿਹੜੀਆਂ ਮੇਰੀਆਂ ਮੱਝਾਂ।
ਅੱਛਾ ਠੀਕ ਹੈ। ਨਹੀਂ ਨਹੀਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਚਲੋ ਚਲੋ। ਤੇ ਬਾਈ ਜੀ ਕਿੰਨੇ ਅੱਜ?
ਅੱਜ ਮੱਝਾਂ ਦੇ ਨੌ ਦਸ ਹੈ, ਪਾਉਂਗਾ ਸੱਤ।
ਹੂੰ, ਸੱਤ ਮਈਆਂ ਕਰੀ ਸ਼ੁਰੂ ਫਿਰ, ਆ ਜਾਓ।
ਹਾਂ, ਸੱਤ ਪਾਉਂਗਾ। ਹਾਂਜੀ, ਤਿੰਨ ਗੱਭਣਾਂ, ਚਾਰ ਮੱਝਾਂ ਸੂਈਆਂ ਜੀ।
ਤੇ ਬਾਈ ਜੀ ਸੂਆ ਇਹ ਸੂਈ ਆ।
ਇਹਦਾ ਤੀਜਾ ਸੂਆ ਜੀ। ਹਾਂ, ਕੱਲ ਸੂਈ ਹੈ ਜੀ, ਕੱਲ ਬਾਰਾਂ ਵਜੇ, ਕੱਲ ਬਾਰਾਂ ਵਜੇ।
ਲਓ ਜੀ, ਤੀਜਾ ਸੂਆ ਤੇ ਬੋਲਾ ਹੀ ਆ ਫਿਰ ਤਾਂ।
ਬੋਲਾ ਮੈਂ ਨਾ ਕੱਲ ਚਾਰ ਕਿਲੋ ਕੱਢਿਆ, ਦੋ ਢਾਈ ਕਿਲੋ ਸਵੇਰੇ ਕੱਢਿਆ, ਸੋਲਾਂ ਸਤਾਰਾਂ ਕਿਲੋ ਵਾਲੀ ਮੈਂਹ ਖਰੀ ਦੁੱਧ ਵਾਲੀ ਹੈ।
ਹਜੇ ਸਟਾਰਟਿੰਗ ਹੀ ਮੰਨ ਕੇ ਸੱਤ ਅੱਠ ਕਿਲੋ।
ਅਜੇ ਸਟਾਰਟਿੰਗ ਜੀ ਬਿਲਕੁਲ ਹੀ ਕੱਲ੍ਹ ਦੀ ਅਜੇ ਕੱਚੀ ਸੂਈ ਹੈ ਜੀ।
ਲਓ ਜੀ, ਲਓ ਜੀ, ਵੇਖੋ ਵੱਡੀ ਝੋਟੀ ਆ ਤੇ ਤੋਰੋ। ਲੈ ਵੀ ਸ਼ੰਭੂ ਵਿਖਾ ਦੇ ਕਿਹੜਾ ਇੱਕ ਖੜਾਇਓ ਮੈਂ।
ਅਠਾਰਾਂ ਕਿਲੋ ਦੁੱਧ ਵਾਲੀ ਗਰੰਟੀ ਵਾਲੀ।
ਹਾਂ ਨਹੀਂ ਠੀਕ ਹੈ ਬਾਈ ਜੀ, ਕਰੋ ਦੁੱਧ ਕਰੋ ਹਨਾ।
ਬੋਲੀ ਅਠਾਰਾਂ ਕਿਲੋ ਦੁੱਧ ਖਰੇ ਘਰ ਵਾਲਾ ਗਰੰਟੀ ਦਿੱਤੀ ਮੱਝ ਦੀ।
ਹਾਂਜੀ, ਅਠਾਰਾਂ ਕਿਲੋ ਨਹੀਂ ਹੈ ਜੀ।
ਹਾਂਜੀ ਹਾਂਜੀ, ਅਠਾਰਾਂ ਕਿਲੋ ਵਾਲੀ।
ਵਾਹ, ਆ ਜਾਓ ਜੀ, ਆ ਜਾਓ। ਚੁਆਈ ਆ ਬਾਈ ਜੀ ਵਧੀਆ।
ਮੈਂ ਨਾ ਵੀ ਜੰਮੇ ਆ ਗਈ ਐ, ਭਾਵੇਂ ਨੇ ਬੱਚਾ ਲਾ ਕੇ ਵਿਖਾ ਦਿੰਦੇ ਆ ਜੀ। ਅਜੇ ਕੱਲ ਦੀ ਉਦਾਂ ਹੀ ਪੁੜਿਆਂ ਦੇ ਵਿੱਚ ਮੱਝ ਹੈ ਜੀ।
ਹਾਂਜੀ, ਬਾਰਾਂ ਸੂਈ ਹੈ ਬਸ ਠੀਕ।
ਕੱਲ ਬਾਰਾਂ ਵਜੇ ਸੂਈ ਹੈ ਜੀ। ਹਾਂ, ਦੋ ਚਵਾਈਆਂ ਹੋਈਆਂ ਮੱਝ ਦੀਆਂ।
ਨਹੀਂ ਦੁੱਧ ਵਾਲੀ, ਮੈਂ ਦੁੱਧ ਵਾਲੀ।
ਅਠਾਰਾਂ ਕਿਲੋ ਖਰਾ ਦੁੱਧ ਚੋਂਦੇ ਨੇ, ਤੀਜਾ ਸੂਆ ਹਰਕੀ ਜੀ।
ਲੈ ਲੈ ਸੰਧੂ ਨੇੜ ਰੱਖ ਕੇ ਕੈਮਰਾ।
ਅਜੇ ਕੱਢੀ ਹੈ ਮੱਝ, ਕੱਲ ਦੀ ਵੀਡੀਓ ਬਣੀ ਹੈ ਇਹਦੀ ਬਿਲਕੁਲ ਜਦੋਂ ਸੂ ਕੇ ਜੀ।
ਬੋਲੋ
ਵੇਖੋ ਸੰਦੀਪ ਜੀ, ਇਹੋ ਜਿਹਾ ਮੁੱਲ ਤੇ ਭਾਵੇਂ ਆਪਾਂ ਡੇਢ ਕਰ ਲਈਏ, ਪੈਂਤੀ ਕਰ ਲਈਏ, ਚਾਲੀ ਕਰ ਲਈਏ, ਇੱਕੋ ਜਿਹੜੀ ਦੇਣੀਆਂ ਲੈਣ ਵਾਲੀ ਗੱਲ ਅੱਜ ਸਵਾ ਦੀ ਜਿਹੜੀ ਮੈਂ ਦੇਣੀ ਆ, ਸਵਾ ਦਾ ਬੱਚਾ ਬਸ ਛੋੜ ਕਰੂੰ ਅਗਲੀ ਪੰਜ ਸੌ ਰੁਪਈਆ।
ਇੱਕੋ ਹੀ ਮੁੱਲ ਸਵਾ ਦੀ ਛੋੜ ਹੀ ਹੋਣੀ ਬਸ ਪੰਜ ਸੌ ਹੀ। ਚਲੋ ਆ ਜਾਓ। ਇਹ ਇਹ ਗੱਭਣ ਹੈ ਜੀ।
ਇਹ ਗੱਭਣ ਝੋਟੀ ਆ ਜੀ, ਤੀਜਾ ਸੂਆ, ਅਠਾਰਾਂ ਕਿਲੋ ਵਾਲੀ ਵੀ।
ਲਓ ਜੀ, ਆ ਵੀ ਵੇਖੋ ਜੀ ਗੱਪਾਂ ਇਹ ਵੇਖੋ।
ਅਜੇ ਛੇ ਦਿਨ ਸੱਤ ਦਿਨ ਰਹਿਣ ਦੇ ਸੂਣ ਚ ਜੀ ਅਜੇ, ਪਿਓਰ ਹਰਿਆਣੇ ਦੀ, ਜੈਡ ਬਲੈਕ।
ਹਾਂਜੀ, ਅੱਛਾ ਆ ਜੈਡ ਬਲੈਕ, ਇਹ ਇਹ ਵੀ ਖੋਲੀਏ। ਇਹ ਕਿੰਨਾ ਕਰੂ ਬਾਈ ਦੁੱਧ ਇਹ?
ਖੋਲੋ ਜੀ। ਇਹਦਾ ਉਹ ਤੇ ਆਂਦੇ ਸੋਲਾਂ ਸਤਾਰਾਂ ਕਿਲੋ ਅਸੀਂ ਚੋਇਆ ਏ ਜਿਹੜਾ ਵੀ ਤੇ ਦਊਂਗੇ ਆਪਾਂ ਨੂੰ।
ਠੀਕ, ਇਹ ਨਹੀਂ ਮੰਨਣੀ।
ਮੱਝ ਵੀ ਦੇਖਦੀ ਆ ਨਾ ਵੀ ਦੁੱਧ ਵਾਲੀ ਹੈ, ਮੱਝ ਵੀ ਦੇਖਦੀ ਆ ਆਪਾਂ ਨੂੰ।
ਨਹੀਂ ਮੈਂ ਮੈਂ ਹੀ ਬਹੁਤ ਵੱਡੀ ਆ ਬਾਈ ਜੀ। ਆ ਦਿਖਾ ਮੂੰਹ ਮੈਂ ਦਿਖਾਓ ਬਾਈ ਜੀ ਮਨ। ਵਾਹ ਨਹੀਂ ਠੀਕ ਹੈ, ਤੋਰੋ ਤੋਰੋ ਕਰਾ ਜੀ।
ਅਜੇ ਹਫਤਾ ਲੈ ਜੂਗੀ ਮੇਰੇ ਹਿਸਾਬ ਨਾਲ, ਹਫਤਾ ਲੈ ਜੂ ਅਜੇ।
ਹਾਂਜੀ, ਹਫਤਾ ਲੈ ਨਾ ਮੈਂ ਹਨਾ ਜੀ, ਥੋੜੀ ਪਰਵਾਹ ਵੀ
ਹਾਂ, ਹਫਤਾ ਹੀ ਲੈ ਜੂ। ਥੱਲੇ ਜਿੱਦਾਂ ਗਾਈਆਂ ਬਣਦੀਆਂ ਇੰਨਾ ਲੇਵਾ ਬਣਾਊਗੀ ਮੱਝ।
ਨਹੀਂ ਬਹੁਤ ਚੰਗੀ ਮੈਂ ਮੈਂ ਬਹੁਤ ਚੰਗੀ। ਸ਼ੰਭੂ ਨਾੜਾ ਨਾੜਾ ਦਿਖਾ ਦੇਗਾ।
ਐ ਮੈਂ ਨਾ ਜਾਲ ਤੇ ਪੈ
ਆ ਜਾਓ ਜੀ, ਆ ਜਾਓ। ਆ ਨਾੜਾ ਨੂੜਾ ਨਹੀਂ, ਰਿਕਾਰਡ ਵਾਲੇ ਬਹੁਤ ਸੋਹਣੀ ਹੈ, ਬਹੁਤ ਰਿਕਾਰਡ ਵਾਲੀ ਝੋਟੀ ਹੈ ਜੀ।
ਬੜੀ ਜ਼ਿਆਦਾ ਚੰਗੀ ਹੈ ਜੀ, ਹਫਤਾ ਪੂਰਾ ਲੈਂਦੀ ਹੈ ਜੀ ਮੈਂ ਕਿਹਾ।
ਅਮਨ ਨੇੜੇ ਲਿਆ ਕਰ, ਉਧਰ ਲੈ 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 ਚੱਲ, ਇੱਥੇ ਦਿਖਾ ਦੇ ਆ ਨਾਲੇ ਨਾਲੇ ਉਧਰੋਂ ਥਾਂ ਦਿਖਾ।
ਲੈ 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 ਮੈਂ ਨਾ ਬਹੁਤ ਜ਼ਿਆਦੀਆਂ ਜੀ ਮੈਂ ਤਾਂ ਕਿਤੇ ਆਹ ਗਾਈਆਂ ਨੂੰ ਪਿੱਛੇ ਨੂੰ ਕੱਢ ਦੂ ਆ ਲੇਵਾ ਸਾਰਾ ਜੀ।
ਚਲੋ ਬੋਲੋ।
ਮੁੱਲ ਤੇ ਸੰਦੀਪ ਜੀ ਇਹਦਾ ਡੇਢ ਲੱਖ ਤੇ ਇੱਕ ਤੀਹ ਦੀ ਜਿਹੜੀ ਮੱਝ ਦੇਣੀ ਹੈ।
ਹਾਂ, ਇਹ ਵੀ ਨਹੀਂ ਜਾਂਦੀ।
ਨਹੀਂ, ਇੰਨੇ ਬੰਦੇ ਜਾਇਜ਼ ਨਹੀਂ, ਦੋ ਹਜ਼ਾਰ ਛੋੜ ਕਰ ਦਾਂਗੇ, ਇੱਕ ਅਠਾਈ ਦੀ ਮੱਝ ਦਊਂਗਾ ਬਿਲਕੁਲ।
ਚਲੋ ਜਾਣ ਦੋ, ਸਵਾ ਦੀ ਛੋੜ ਹੀ ਕਰਨੀ ਪੰਜ ਸੌ, ਜਾਣ ਦੋ ਕੋਈ।
ਨਹੀਂ, ਸਵਾ ਦੀ ਧੱਕਾ ਹੀ ਹੈ ਸਵਾ ਦਾ, ਐਡੀਆਂ ਐਡੀਆਂ ਮੱਝਾਂ ਜਿਹੜੀਆਂ।
ਚਲੋ ਜਾਣ ਦੋ, ਬਸ ਠੀਕ ਹੈ।
ਆਹ ਦੂਜਾ ਸੂਆ ਜਫਰਾਬਾਦੀ ਜੋ, ਦੂਜਾ ਸੂਆ ਜੇ ਗੱਭਣ, ਪਹਿਲੇ ਸੂਏ ਬਾਰਾਂ ਕਿਲੋ ਮੈਂ ਨੇ ਦੁੱਧ ਦਿੱਤਾ ਹੈ।
ਆਹ ਦੂਜਾ ਸੂਆ ਜੀ। ਲੋ ਜੀ, ਇਹ ਵੀ ਖੋਲੋ। ਅੱਛਾ, ਕੱਪੜੀਆਂ
ਗੱਭਣ, ਇਹ ਗੱਭਣ ਝੋਟੀ ਹੈ ਜੀ।
ਠੀਕ ਹੈ।
ਇਹ ਵੀ ਹਫਤਾ ਰਹਿੰਦਾ।
ਲਓ, ਇਹ ਵੀ ਗੱਭਣ ਹੈ ਜੀ।
ਅੱਠ ਦਿਨ ਲਊਗੀ ਅਜੇ ਝੋਟੀ ਜਫਰਾਬਾਦੀ ਚ।
ਜਫਰਾਬਾਦੀ ਦੀ ਆ ਗਈ ਝੋਟੀ, ਸਹੀ ਗੱਲ ਹੈ ਜੀ।
ਹਾਂ, ਇਹ ਉਧਰ ਗੁਜਰਾਤ ਨਾਲ ਦੀ ਨਸਲ ਤੋਂ ਲਾਗੋਂ ਆਈ ਗੁਜਰਾਤ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਝੋਟੀ ਬਣੂ ਬਾਈ।
ਅਜੇ ਛੇ ਸੱਤ ਦਿਨ ਲਊ ਪੂਰਾ। ਮੈਂ ਨਾ ਥੱਲਿਓਂ ਐ ਜਗਾੜ ਕਢਾਊ ਇੱਕ ਵਾਰੀ।
ਹਾਂ, ਵਧੀਆ ਵਧੀਆ ਬਣੂ ਝੋਟੀ ਹੈ ਨਾ ਜੀ।
ਬੜੀ ਗੱਲ ਕੱਟੀ ਚੰਗੀ ਹੈ।
ਆ ਜਾਓ ਜੀ, ਆ ਜਾਓ,
ਅਜੇ ਮੂੰਹੋਂ ਵੀ ਛੇ ਦੰਦ ਹੈ,
ਲੈ ਜਾਓ ਇਹ ਟਾਈਮ।
ਅਜੇ ਅੱਠ ਦਿਨ ਲਊਗੀ ਅਜੇ।
ਨਾਲੇ ਕੱਟ ਪਾਉ ਲੈ ਵਿੱਚੋਂ।
ਚਾਰੇ ਦੰਦ, ਦੂਜਾ ਸੂਆ, ਚਾਰ ਦੰਦ ਭਾਵੇਂ ਮੈਂ ਤੇ ਵੇਖੇ ਨਹੀਂ ਆਂਦਾ, ਚਾਰ ਦੰਦ ਹੈ, ਦੂਜਾ ਸੂਆ।
ਹਾਂਜੀ, ਚਾਰ ਦੰਦ। ਚਲੋ ਕੋਈ ਚਾਰ ਦਾ ਝੋਟੀ ਆ।
ਥੱਲਿਓਂ ਗਾਈਆਂ ਨੂੰ ਕਿਤੇ ਐ ਪੂਰਾ ਟਮਕਣੇ ਵਾਲਾ ਚੱਡਾ ਜਿਹੜਾ ਹੈ ਹੁੰਦਾ ਝੋਟੀ ਦਾ।
ਆ ਜਿਹੜਾ ਮੀਣੀ ਵੀ ਖੜੀ ਆ। ਹਾਂ ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਸਵਾ ਇੱਕ ਦਸ ਦੀ ਜਿਹੜੀ ਜੈਸ ਨੂੰ ਦੇਣੀ ਹੈ, ਇੱਕ ਦਸ ਦੀ, ਇੱਕ ਹਜ਼ਾਰ ਰੁਪਇਆ ਛੋੜ।
ਹੂੰ ਇੱਕ ਦਸ ਦੀ ਛੋੜੀ। ਚਲੋ ਜਾਣ ਦੋ। ਤੇ ਆਹ ਜੀ,
ਆ ਮੀਣੀ ਸੂਆ ਦੂਜਾ, ਚਾਰ ਦੰਦ ਮੂੰਹੋਂ, ਇਹ ਗੱਭਣ, ਅਜੇ ਹਫਤਾ ਵੀ ਲਊਗੀ ਜੀ, ਦੂਜਾ ਸੂਆ ਜੀ।
ਹਾਂਜੀ, ਇਹ ਵੀ ਗੱਭਣ। ਲੋ ਜੀ, ਦੂਜਾ ਸੂਆ ਤੇ ਚਾਰ ਦੰਦ ਆ।
ਆ ਮੈਂ ਅੰਦਰ ਕਰ,
ਫਿਰ ਵੇਖੋ, ਮੈਂ ਵੇਖੋ ਕਿੱਥੇ ਬਣੀ ਪਈ। ਹਜੇ ਹਫਤਾ ਲੈ ਜਾਣਾ।
ਅਜੇ ਹਫਤਾ ਲੈਂਦੀ ਆ ਜੀ ਪੂਰਾ ਲੇਵਾ।
ਸਿੰਘ ਹਿਲਦੇ।
ਸਿੰਘ ਹਿਲਦੇ
ਆਪਾਂ ਆਖਣ ਨੂੰ ਪਲੂਣ ਆਖ ਦਈਏ, ਦੂਜਾ ਹੀ ਸੂਆ, ਸਾਰੇ ਦੋਨੇ ਸਿੰਘ ਤੇ ਪਿਓਰ ਮੀਣੀ ਜਿਹਨੂੰ ਆਂਦੇ ਪਿਓਰ ਜੀ।
ਹਾਂਜੀ, ਹਾਂ, ਦੋਵੇਂ ਸਿੰਘ ਹਿਲਦੇ। ਠੀਕ ਆ,
ਆ ਮੂੰਹ ਵੱਲ ਮਾਰ ਦੇ।
ਲੈ ਦਿਖਾਓ,
ਚਾਰੇ ਦੰਦ ਮੂੰਹ ਪੁੱਟ ਕੇ ਵੀ ਵਿਖਾ ਦੇਣੇ ਆ, ਇੱਕ ਮਿੰਟ। ਮੈਂ
ਖੋਲੋ ਮਾੜਾ। ਚਲੋ, ਚਾਰ ਹੀ ਆ। ਠੀਕ ਹੈ, ਚਾਰ ਹੀ ਆ।
ਚਾਰੇ ਦੰਦ, ਦੂਜਾ ਸੂਆ, ਕਹਿਣ ਨੂੰ ਪਲੂਨ ਵੀ ਕਹਿ ਦਾਂਗੇ।
ਤੋੜੋ। ਦੂਜਾ ਸੂਆ, ਦੋਵੇਂ ਸਿੰਘ ਹਿਲਦੇ।
ਮੈਂ ਨਾ ਦੋਨੇ ਪੂਰੇ ਕਿਤੇ ਇੱਥੋਂ ਇੱਕ ਨਹੀਂ ਮਗਰ ਮਾਸਾ ਜੀ।
ਹਾਂ, ਨਹੀਂ ਠੀਕ ਆ, ਹਿਲਦੇ ਆ। ਤੋਰੋ ਇਹ ਵੀ ਤੋਰੋ। ਔਰ ਮੈਂ ਨਹੀਂ ਅਜੇ ਸੁਣਦੀ ਦੱਸ ਦੇਣਾ।
ਅਜੇ ਦਸ ਦਿਨ ਲਊਗੀ।
ਨਹੀਂ ਬਾਈ, ਦਸ ਸੁਣਦੀ ਨਹੀਂ ਮੈਂ।
ਗਿਆਰਾਂ ਕਿਲੋ ਪਹਿਲੇ ਕੱਟੀ ਨੇ ਦੁੱਧ ਦਿੱਤਾ ਹੈ।
ਠੀਕ ਆ। ਵਾਹ,
ਮੈਂ ਨਾ ਇੰਨਾ ਹੀ ਸਿੰਘ ਰਹੂਗੀ ਪਿਓਰ, ਮੈਂ ਨਾ ਪੂਰਾ ਡਾਟਾ ਇਹਦਾ ਹਰਿਆਣੇ ਦਾ ਬਣਿਆ ਉਹ ਜਿੱਥੋਂ ਲਈ ਹੈ, ਬਾਗੜੀਆਂ ਕੋਲੋਂ ਆਈ ਹੈ।
ਪਿਓਰ ਪਿਓਰ ਆ। ਹੈ ਪਿਓਰ। ਹਾਂ,
ਪੰਦਰਾਂ ਕਿਲੋ ਪਲੱਸ।
ਹਾਂਜੀ ਫਿਰ
ਸੰਦੀਪ ਜੀ, ਮੁੱਲ ਦੇ ਕਰਨ ਨੂੰ ਇਹਦਾ ਭਾਵੇਂ ਆਪਾਂ ਪੈਂਤੀ ਕਰ ਲਈਏ ਤੇ ਸਵਾ ਦੀ ਇਹ ਝੋਟੀ ਦੇਣੀ ਹੈ, ਸਵਾ ਦੀ ਬਸ, ਛੋੜ ਹੀ ਬਸ ਪੰਜ ਸੌ ਰੁਪਏ।
ਹੂੰ ਇਹ ਵੀ ਸਵਾ ਦੀ ਛੋੜੀ। ਚਲੋ ਪੰਜ ਸੌ ਛੋੜੀ ਹੋਣੀ ਜੀ।
ਹਾਂ, ਆ ਵੀ ਚਾਰ ਦੰਦ ਕੱਟੀ, ਪਹਿਲਾ ਸੂਆ, ਸੂਈ ਤਿੰਨਾਂ ਦਿਨਾਂ ਦੀ ਜੀ।
ਤੇ ਆਹ ਜੀ ਸੂਈ ਆ। ਅੱਛਾ,
ਥੋੜੀ ਜਿਹੀ ਬਰੂਨ ਜੀ ਆ ਭਾਦੀ ਪਰਲੇ ਪੰਨੇ ਇਹਦੇ ਥੋੜੀ ਜੀ।
ਉਹ ਸਾਈਡ ਤੋਂ ਹੋਣਾ
ਮੈਂ ਨਾ ਕੋਈ ਨਹੀਂ ਜੀ, ਐ ਖਾਲੀ ਹੋ ਜੂ ਜਦ ਝੋਟੀ ਉਧਰ ਬਹੂ।
ਇਹ ਵੀ ਮਾੜਾ ਸਿੰਘ ਦਿਖਾ, ਇਹ ਵੀ ਖੋਲੋ।
ਹਾਂ, ਚਾਰ ਦੰਦ ਮੂੰਹ ਤੋਂ ਹੈ ਜੀ ਇਹ,
ਲਓ ਜੀ, ਪਹਿਲਾ ਸੂਆ, ਚਾਰ ਦਾ ਝੋਟੀ ਵੀ, ਇਹ ਵੀ ਤੋਰੋ।
ਚਾਰ ਦੰਦ।
ਵੇਖੋ ਬਰਾ, ਬਸ ਤੋਰ ਤੋਰੋ ਤੋਰੋ, ਲੰਮੀ ਦੇ। ਬਸ ਠੀਕ ਹੈ।
ਮਾੜੀ ਜਿਹੀ ਉਹ ਸਾਈਡ ਤੇ ਭਾਲਿਆ, ਜੇ ਉਧਰ ਬਹਿ ਜਾਂਦੀ ਫੇਰ ਇੱਧਰ ਹੋ ਜਾਂਦੀ।
ਹਾਂਜੀ,
ਹੁਣ ਬਹਿਣ ਬੂਹਣ ਨਹੀਂ ਦਿੰਦੀ ਝੋਟੀ।
ਨਹੀਂ ਠੀਕ ਆ, ਆ ਜਾਓ ਜੀ, ਆ ਜਾਓ। ਭਾਈ ਮੈਂ ਦੀ ਕੀਮਤ
ਇਹਦੀ ਸੰਦੀਪ ਜੀ ਕਰਨ ਨੂੰ ਭਾਵੇਂ ਆਪਾਂ ਸਵਾ ਕਰ ਲਈਏ, ਲੱਖ ਕਰ ਲਈਏ, ਨੱਬੇ ਦੀ ਜਿਹੜੀ ਦੇਣੀ ਹੈ, ਇੱਕ ਹਜ਼ਾਰ ਛੋਟ, ਉਨਾਨਵੇਂ ਹਜ਼ਾਰ।
ਹਜ਼ਾਰ ਹੀ। ਚਲੋ ਉਨਾਨਵੇਂ ਹਜ਼ਾਰ ਚੱਲਣ ਦੋ। ਆ ਜਾਓ, ਇੱਕ ਵਾਰ ਫੇਰ ਦੱਸੋ।
ਨੌ ਨੌ ਕਿਲੋ ਬੋਲਾ ਜੀ ਹੁਣ, ਨੌ ਕਿਲੋ ਬੋਲੇ ਤੇ ਆਏ ਕੱਟੀ ਹੈ, ਜੈਡ ਬਲੈਕ, ਕੋਈ ਇੱਕ ਵਾਲ ਵੀ ਨਹੀਂ ਚਿੱਟਾ ਜੀ।
ਨੌ ਕਿਲੋ ਬੋਲੇ ਵਿੱਚ ਹੀ ਆ ਹੈ ਨਾ। ਆ ਵੇਲੋ ਜੈਡ ਬਲੈਕ ਹੀ ਆ, ਕਾਲੀ ਸ਼ਾਹ। ਇਹ ਵੀ ਪਹਿਲਾ ਸੂਆ।
ਹਾਂ ਹਾਂ, ਇਹ ਵੀ ਚਾਰ ਦੰਦ ਮੂੰਹੋਂ ਪਹਿਲਣ।
ਲੈ ਜੀ, ਇਹ ਵੀ ਪਹਿਲਾ ਸੂਆ, ਚਾਰ ਦਿਨ ਆ।
ਪਰ ਵੈ ਕੱਟੀ ਕੁੜੇ ਬਣੀ ਹੈ ਜੇ, ਤਿੰਨਾਂ ਦਿਨਾਂ ਦੀ ਸੂਈ ਹੈ ਸੰਦੀਪ ਜੀ, ਤਿੰਨਾਂ ਦਿਨਾਂ ਦੀ ਸੂਈ ਹੈ ਝੋਟੀ ਹੈ।
ਹਾਂਜੀ, ਬੋਲਾ ਕਿੰਨਾ ਜੀ?
ਬੋਲਾ ਹੁਣ ਇਹਦੇ ਥੱਲੇ ਨੌ ਕਿਲੋ ਹੋਇਆ ਖਰਾ
ਨੌ ਕਿਲੋ ਬੋਲਾ। ਪਰ ਨਹੀਂ, ਇਹ ਵੀ ਛੋਟੇ, ਪਰ ਇੱਕ ਗੱਲ ਹੈਗੀ ਬਾਈ ਜੀ, ਰਵਾ ਹੀ ਕੱਢ ਕੇ ਲੈ ਕੇ ਜਾਣੇ ਝੋਲੇ ਹੈ
ਪਿਓਰ ਹਰਿਆਣੇ ਹੈ। ਮੈਂ ਨਾ ਵੀ ਪਿਓਰ ਨਸਲਾਂ ਜਿਹੜੀਆਂ, ਪਿਓਰ ਨਸਲਾਂ ਹਰਿਆਣੇ ਦੀਆਂ, ਆਹ ਹੀ ਬਰੀਡ ਇਹਨਾਂ ਦੀ।
ਜਿਹੜੇ ਦੇ ਨਸਲ ਬਣਾਤੀ ਆ।
ਮੈਂ ਨਾ ਲਿਆ ਲਿਆ ਇੱਥੇ ਦੇਖਣ ਦੀ ਫੇ ਕੱਟੀ ਅਜੇ ਮਾੜੀ ਜੀ, ਇਹਨੂੰ ਵੀ ਅਗਲੇ ਬੰਨੇ ਭਾਲ ਹੈ ਥੋੜੀ ਜੀ, ਜੈਡ ਬਲੈਕ ਪੂਰੀ।
ਇਹ ਵੀ ਜੈਡ ਬਲੈਕ ਹੀ ਆ। ਆ ਜਾਓ ਜੀ, ਆ ਜਾਓ,
ਫੇ ਕੱਟੀ ਬਾਰਾਂ ਕਿਲੋ ਪਰ ਕਾਨੂੰਨੀ ਦੁੱਧ ਦਿੰਦੀ ਹੈ
ਆ ਜਾਓ, ਆ ਜਾਓ।
ਸਿੰਘ ਚੱਲਦੇ।
ਕਿਆ ਹੌਲੀ ਹੌਲੀ ਹੌਲੀ। ਹਾਂਜੀ,
ਸੰਦੀਪ ਜੀ, ਇੱਕ ਹੀ ਬਰਾਬਰ ਮੁੱਲ ਭਾਵੇਂ ਇਹਦਾ ਦਸ ਕਰ ਲਈਏ, ਨੱਬੇ ਦੀ ਇਹ ਵੀ ਦੇ ਦਾਂਗੇ, ਇੱਕ ਹਜ਼ਾਰ ਛੋੜ।
ਇਹ ਵੀ ਹਜ਼ਾਰ ਰੁਪਇਆ। ਚਲੋ ਬਸ ਠੀਕ, ਆ ਜਾਓ। ਲਓ ਜੀ, ਲਾਸਟ ਵੀ ਰਹਿ ਗਿਆ।
ਆਹ ਦੂਜਣ ਝੋਟੀ ਆ, ਬੂਰੇ ਆ, ਬੂਰੀ ਕੱਟੀ ਵਿਖਾ ਦੇ ਮਗਰ ਆ, ਬਹੁਤ ਟੀਕਾ ਵਧੀਆ ਲਾਇਆ ਪੂਰਾ ਇਹਦਾ।
ਦੂਜਾ ਦੁੱਧ ਕਿੰਨਾ ਜੀ?
ਦੂਜਾ ਸੂਏ ਦਸ ਕਿਲੋ ਦੁੱਧ ਖਰਾ ਵੀ, ਮੈਂ ਆਖਣ ਨੂੰ ਭਾਵੇਂ ਬਾਰਾਂ ਦਾ ਝੂਠ ਮਾਰਦਾ।
ਪੱਕਾ ਬੋਲਾ।
ਆ ਤੀਜੇ ਦਿਨ ਦੀ ਆਵੇ ਆ ਕੱਟੀ ਜੋ ਆ, ਬੂਰਾ ਬੱਚਾ ਜੋ ਇਹਦਾ
ਲੈ ਇਹ ਵੀ ਖੋਲੋ ਬਈ, ਦਸ ਕਿਲੋ ਦੁੱਧ ਆ ਤੇ ਵੇਖੋ ਝੋਟੀ ਕੱਦ ਕੱਦ ਦੇਖੋ ਕਿੱਡਾ।
ਪਿਓਰ ਹਰਿਆਣਾ ਕੁੜੀ ਵਾਲਾ ਸਰਸਾ ਸਹਾਰ।
ਇਹ ਵੀ ਦੇਖੋ ਬੜਾ।
ਕੱਲੀ ਕੱਲੀ ਮੈਂ ਦਾ ਰਿਕਾਰਡ ਮੇਰੇ ਕੋਲ, ਉਹ ਜਿਹਨੇ ਫੋਨ 'ਚ ਵੇਖਣਾ ਵੇਖ ਸਕਦਾ ਮੇਰੇ ਕੋਲ।
ਬਸ ਤੋਰੋ ਬੜਾ। ਲਾਸਟ ਪੀਸ ਹੀ ਹੈ ਜੀ, ਲਾਸਟ ਪੀਸ ਹੈ ਐਂਡ ਵਾਲਾ।
ਇਹ ਲਾਸਟ ਪੀਸ ਜੀ ਮੱਝਾਂ ਦੇ
ਤੇ ਵੇਖੋ ਚੱਡਾ ਵੀ ਨਾਲ ਵੇਖੋ ਕਿਤੇ ਚੜਾਈ ਵੀ ਹੈਗਾ। ਆਹ ਤੇ ਲੈ ਚਲੋ ਕਰਾਂ ਨਾ।
ਅਜੇ ਕੱਚੀ ਸੂਈ ਤਿੰਨਾਂ ਦਿਨਾਂ ਦੀ ਮੱਝ, ਅਜੇ ਪਾਉਣੀ ਤੇ ਨਹੀਂ, ਤੁਹਾਡੇ ਆਉਣ ਕਰਕੇ ਮੈਂ ਚੱਲ ਵੀਡੀਓ ਪਾ ਦਿੰਨੇ ਹੁਣ ਵੇਖੀ ਚੱਲੋ।
ਬਸ ਕੋਈ ਨਹੀਂ।
ਮੇਲੇ ਮਾਲੇ ਵੇਖਣੇ ਤੇ ਖਡੂਰ ਸਾਹਿਬ ਗੋਂਦਾ ਸਾਹਿਬ ਮੇਲਾ ਹੈ, ਮੇਲਾ ਚਾਰ ਦਿਨ ਮੇਲਾ ਵੇਖਾਂਗੇ।
ਆ ਮੇਲਾ ਹੈ ਨਾ ਜੀ ਅੱਜ। ਹਾਂ, ਨਾਲੇ ਅੱਜ ਸੰਗਰਾਂਦ ਵੀ ਹੈ।
ਮੈਂ ਆ ਸੰਗਰਾਂਦ ਨੂੰ ਥੋੜੀ ਮੱਟਾ ਹੀ ਹੋ ਜੂਗਾ।
ਥੋੜੀ ਜਿਹੀ ਤੁਹਾਡੇ ਵੀ ਹੁੰਦੀ ਆਹ ਵੇਖੋ ਕਿੰਨੇ ਖੜੇ ਇਹ ਸਾਰੇ ਲੈਣ ਵਾਲੇ ਆ ਜੀ।
ਹਾਂ, ਹੋਣੀ ਵਕਾ ਲੈਣ ਵਾਲੇ ਜੀ, ਲੈਣ ਵਾਲੇ।
ਹਾਂ,
ਦੂਜਾ ਸੂਆ ਵੇਲ ਝੋਟੀ ਕਿਤੇ ਜਵਾਨ ਲੱਗਾ।
ਬੋਲੋ ਜੀ।
ਸੰਦੀਪ ਜੀ, ਮੁੱਲ ਤੇ ਇਹਦਾ ਕਰਦੇ ਇੱਕ ਤੀਹ, ਇੱਕ ਦਸ ਦੀ ਜਿਹੜੀ ਇਹਨੂੰ ਵੱਢਣ ਛੱਡਣਗੇ।
ਹਾਂਜੀ, ਹੋਰ ਜਾਣ ਦੀ ਲਾਸਟ ਪੀਸ ਦੀ ਜਾਣ ਦੀ ਪੰਜ ਹੀ ਜਾਣ ਦੀ ਨਹੀਂ, ਜਾਣ ਦੀ ਨਾ ਜੀ, ਇੱਕ ਪੰਜ ਦੀ
ਨਹੀਂ, ਬਿਲਕੁਲ ਹੀ ਜਾਇਜ਼ ਹੈ, ਇੱਕ ਹਜ਼ਾਰ ਛੋੜ ਕਰ ਦਾਂਗੇ। ਨਹੀਂ, ਨਾ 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 ਨਾ, ਪੰਜ ਦੀ ਨਹੀਂ ਹੁੰਦੀ ਮੱਝ, ਪੰਜ ਦੀ ਕਿਹੜੀ?
ਚੱਲ ਤਿੰਨ ਛੱਡ ਦੀ, ਤਿੰਨ ਛੱਡ ਦੋ, ਤਿੰਨ ਜਾਣ ਦੋ।
ਚੱਲ ਦੋ ਛੱਡ ਦਾਂਗੇ। ਮੈਂ ਨਹੀਂ, ਅੱਠ ਦੀ ਮੱਝ, ਮੈਂ ਨਾ ਅੱਠ ਦੀ ਨਹੀਂ ਨਹੀਂ, ਉਹ ਫਿਰ ਬਿਲਕੁਲ ਜਾਇਜ਼ ਅੱਠ ਦਾ
ਆ ਤੁਸੀਂ ਉੱਥੇ ਹੀ ਜਾਣਾ ਫਿਰ, ਆ ਜਾਣਾ ਉੱਥੇ। ਚਲੋ ਦੋ ਜੀ ਜਾਣ ਦੋ, ਹਜ਼ਾਰ ਹੋਰ ਜਾਣ ਦੋ, ਜਾਣ ਦੋ। ਇੱਕ ਤਿੰਨ, ਇੱਕ ਸੱਤ ਦੀ ਹੋਰ।
ਧੱਕਾ ਹੈ।
ਚਲੋ ਠੀਕ ਹੈ ਜੀ। ਤੇ ਵੇਲੇ ਸੱਤ ਝੁੱਟ ਗਿਆ।
ਹਾਂਜੀ,
ਬਾਕੀ ਮੇਰੇ ਮੇਰੇ ਇੱਥੇ ਆਓ, ਚੈੱਕ ਕਰਕੇ, ਚੁਆਈ ਕਰਕੇ, ਠੀਕ ਆ, ਆਹ ਪੂਰੀ ਤਸੱਲੀ ਲੈ ਜਾਓ।
ਲੈ ਮੀਣੀ
ਅੱਛਾ ਕੋਈ ਚੱਡੇ ਚੁੱਡੇ ਇੱਕ ਵਾਰੀ ਫੇਰ ਵਿਖਾ ਦੇ।
ਪੂਰੀਆਂ ਸਿਰਾਂ ਦੀਆਂ ਝੋਟੀਆਂ, ਪੂਰੇ ਕੱਦ ਕਾਠ ਵਾਲੀਆਂ ਜੀ।
ਆ ਵੇ, ਆ ਵੇ, ਆ ਦੇ ਝੱਡਾ ਵੇ। ਇਹ ਮੈਂ ਇਹ ਦੁੱਧ ਵਾਲੀ ਮਈਆਂ ਨਹੀਂ, ਪੂਰੇ ਟੌਪ ਦੀਆਂ ਮਈਆਂ ਬਾਈ ਜੀ।
ਮੈਂ ਬੜੀਆਂ ਜ਼ਿਆਦੀਆਂ ਚੰਗੀਆਂ ਮੱਝਾਂ ਜੀ, ਪੂਰੇ ਸਿਰਾ ਮੱਝਾਂ। ਇਹ ਆ ਨਹੀਂ ਤੇਰੀ ਕੱਲੀ ਕੱਲੀ ਮੈਂ ਦਾ ਰਿਕਾਰਡ ਮੇਰੇ ਕੋਲ ਉੱਥੋਂ ਦਾ ਲੈ ਦਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਈ ਨਾ, ਠੀਕ ਹੈ, ਵਧੀਆ ਜੀ, ਚੜ੍ਹਦੀ ਕਲਾ।
ਇਹ ਚਲੋ ਹੋਰ ਬਾਈ ਜੀ।
ਹੋਰ ਨੰਬਰ ਆਪਣਾ ਜੀ ਇਕਿਆਸੀ ਚਾਰ ਤਰੇਹਠ ਤੇ ਸੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਪਿੰਡ ਦੁਲਚੀਪੁਰਾ। ਤੇ ਆਪਣਾ ਇਧਰੋਂ ਕੰਗ ਵੀ ਲਾਗੇ ਪੈਂਦਾ, ਸੇਖ ਚੱਕ ਵੀ ਲਾਗੇ ਹੈ, ਤੇ ਭਾਵੇਂ ਖਡੂਰ ਸਾਹਿਬ ਥਾਣੀ ਆ ਜੇ।
ਬਿਲਕੁਲ
ਖਡੂਰ ਸਾਹਿਬ ਹੁਣ ਥੋੜਾ ਰਾਜ ਜਿਹਾ ਚੱਲਣ ਡਿਆ ਮੇਲਿਆਂ ਦਾ ਕਰਕੇ ਥੋੜਾ ਜਿਹਾ।
ਹਾਂਜੀ, ਆ ਬਾਈ ਇੱਧਰ ਹੀ ਆ ਜੀ, ਕੰਗਾਂ ਥਾਣੀ ਆ ਜਾਓ ਜੀ।
ਹਾਂ, ਇੱਧਰ ਨੂੰ ਲੰਘਣਾ ਥੋੜਾ, ਕੰਗਾਂ ਥਾਣੀ ਆ ਜਾਓ ਭਾਵੇਂ ਘੁੰਮ ਕੇ।
ਸਤਿ ਸ਼੍ਰੀ ਅਕਾਲ।
ਤੇ।